ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਫੂਲ, ਇਹ ਇਸ ਟਾਈਮ ਤਹਿਸੀਲ ਹੈ ਬਠਿੰਡੇ ਜ਼ਿਲ੍ਹੇ ਦੀ, ਰਾਮਪੁਰੇ ਦੇ ਨੇੜੇ ਹੈ, ਮਹਾਰਾਜ ਪਿੰਡ ਵੀ ਇਹਦੇ ਨੇੜੇ ਹੈ, ਬਠਿੰਡੇ ਜ਼ਿਲ੍ਹੇ 'ਚ ਪੈਂਦਾ। ਫੂਲ ਤੋਂ ਗਿੱਲ ਕਲਾਂ ਵਾਲੀ ਸੜਕ ਦੇ ਉੱਤੇ ਇੱਕ ਘਰ, ਤੇ ਇਸ ਘਰ 'ਚ ਬਾਈ ਪਸ਼ੂ ਪਾਲਣ ਦਾ ਕੰਮ ਕਰਦਾ, ਸੋਹਣੀਆਂ ਚੰਗੀਆਂ ਮੱਝਾਂ ਵੀਰ ਸੰਭਾਲਦਾ। ਅੱਜ ਆਪਾਂ ਤੀਜੀ ਵੀਡੀਓ ਬਣਾਉਣ ਲੱਗੇ ਆ ਤੇ ਤੀਜੀ ਵੀਡੀਓ ਦੇ ਵਿੱਚ ਦੋ ਨਗ ਬਾਈ ਨੇ ਵਿਕਾਊ ਕੀਤੇ ਆ। ਦੋਨੇ ਝੋਟੀਆਂ ਛੋਟੀ ਉਮਰ ਦੀਆਂ। ਇਹ ਝੋਟੀ ਦੁੱਧ ਤੇ ਚੱਲਦੀ ਹੈ, ਕਿੰਨਾ ਦੁੱਧ ਇਹ ਦੇ ਰਹੀ ਹੈ ਬਾਈ ਦੱਸ ਦੂਗਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਦੁੱਧ ਤੁਹਾਨੂੰ ਦੱਸਿਆ ਜਾਊਗਾ ਉਹ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। ਇਹ ਤੋਂ ਇਲਾਵਾ ਇੱਕ ਅਸਰ ਝੋਟੀ ਬੜੀ ਸੋਹਣੀ, ਬਹੁਤ ਸੋਹਣੇ ਢਾਂਚੇ ਦੀ, ਇਹ ਵੀ ਛੋਟੀ ਉਮਰ ਦੀ ਹੈ। ਸੀਮਨ ਡਿਟੇਲ ਮਿਲ ਜਾਣੀ ਹੈ, ਕਿਹੜੇ ਬੁੱਲ ਦੀ ਇਹ ਆਪ ਹੈ। ਸੋ ਇਹ ਦੋ ਝੋਟੀਆਂ ਬਾਈ ਨੇ ਵਿਕਾਊ ਕੀਤੀਆਂ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜੱਚਦਾ ਦੋਵਾਂ ਚੋਂ ਉਹਦੀ ਤਸੱਲੀ ਕਰਨ ਦਾ ਹੱਕ ਹੈ, ਉਹ ਤੁਸੀਂ ਆ ਕੇ ਤਸੱਲੀ ਕਰਨੀ ਹੋਊਗੀ ਤੇ ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹੂਗਾ। ਸ਼ੁਰੂਆਤ ਕਰਦੇ ਹਾਂ, ਅਸਰ ਝੋਟੀ ਬਾਰੇ ਡਿਟੇਲ ਪਹਿਲਾਂ ਪੁੱਛ ਲੈਂਦੇ ਹਾਂ, ਉਹ ਤੋਂ ਬਾਅਦ ਜਿਹੜੀ ਦੁੱਧ ਤੇ ਝੋਟੀ ਆਈ ਵੀ ਹੈ ਉਹਦੀ ਡਿਟੇਲ ਪੁੱਛਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਸਿਮਰਨਜੀਤ ਜੀ।
ਸਿਮਰਜੀਤ ਬਾਈ, ਤੀਜੀ ਵੀਡੀਓ ਬਣਾਉਣ ਲੱਗ ਪਏ ਆ।
ਹਾਂਜੀ, ਆਪਣੀ ਤੀਜੀ ਵੀਡੀਓ ਹੀ ਹੈ ਜੀ।
ਪਹਿਲੀ ਮੱਝ ਦੀ ਬੜੀ ਸੋਹਣੀ ਕੀਮਤ ਵੱਟੀ, ਦੂਜੀ ਝੋਟੀ ਵੀ ਸੋਹਣੀ ਵੈਗੀ।
ਹਾਂਜੀ ਹਾਂਜੀ।
ਇਹ ਹੁਣ ਘਟਾਉਣ ਵਾਲੇ ਪਾਸੇ ਨੂੰ ਤੁਰ ਪਏ ਪਸ਼ੂ ਜਾਂ ਇਹ ਕਈ ਵਾਰ ਪੈਸੇ ਜੋ ਚੰਗੇ ਵੱਟੀ ਦੇ ਉਵੇਂ ਵੇਚਣ ਦਾ ਇਰਾਦਾ ਬਣ ਗਿਆ?
ਨਹੀਂ ਆਏ ਆ ਜੀ, ਇੱਕ ਤਾਂ ਨਾ ਉਹ ਜਿਹੜੀ ਆਪਣੀ ਪਹਿਲਾਂ ਸਵਾ ਪੰਜ ਲੱਖ ਦੀ ਮੱਝ ਵੇਚੀ ਸੀ, ਉਹਦੀ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਦਿਨ ਪਰ ਦਿਨ ਚੱਲਦੀ ਹੈ ਜੀ।
ਅੱਛਾ
ਹਰ ਰੋਜ਼ ਤੀਹ ਤੀਹ ਫੋਨ, ਚਾਲੀ ਚਾਲੀ ਫੋਨ ਅਟੈਂਡ ਕਰਨੇ ਪੈਂਦੇ ਆ।
ਅੱਛਾ,
ਉਹ ਬਹੁਤ ਵੀਰਾਂ ਦਾ ਸੀਗਾ ਵੀ ਸਾਨੂੰ ਕੋਈ ਤੁਸੀਂ ਝੋਟੀਆਂ ਦੇ ਦਿਓ। ਉਹ ਆਪਣੇ ਨਾ ਸਾਰੇ ਪਸ਼ੂ ਡਰਾਈ ਆ ਹੁਣ ਦੁੱਧ ਤੋਂ।
ਠੀਕ ਹੈ। ਹੂੰ
ਉਹ ਝੋਟੀ ਪਹਿਲੀ ਦੋ ਦੰਦ ਆ, ਉਰਲੀ ਖੀਰੀ ਹੈ ਜੀ।
ਹੂੰ
ਉਹ ਐਂ ਸਲਾਹ ਕਰੀ ਵੀ ਅਸੀਂ ਚੱਲ ਇਹ ਦੋਨਾਂ ਝੋਟੀਆਂ ਨੂੰ ਵੇਚ ਕੇ ਵੀ ਇੱਕ ਮੱਝ ਆ ਜੂ।
ਅੱਛਾ,
ਲੇਬਰ ਆਪਾਂ ਰੱਖਦੇ ਨਹੀਂ, ਆਪ ਖੇਤੀਬਾੜੀ ਦਾ ਕੰਮ ਕਰਦੇ ਹਾਂ, ਆਪ ਹੀ ਪਸ਼ੂ ਸੰਭਾਲਦੇ ਹਾਂ ਜੀ।
ਠੀਕ ਹੈ। ਗਿਣਤੀ ਵੀ ਘੱਟ ਜੂਗੀ ਤੇ ਦੁੱਧ ਵੀ ਹੋ ਜੂਗਾ।
ਉਹ ਸਾਡੀ ਐਂ ਮੰਨ ਗਿਣਤੀ ਘੱਟ ਜੂ, ਦੁੱਧ ਦੀ ਪੈਦਾਵਾਰ ਵੀ ਹੋ ਜੂ।
ਸਹੀ ਹੈ।
ਮਈਆਂ ਹਜੇ ਪੌਣੇ ਦੋ ਦੋ ਮਹੀਨੇ, ਡੇਢ ਡੇਢ ਮਹੀਨਾ ਲੈ ਜਾਣਗੀਆਂ ਸੂਣ ਦੇ ਵਿੱਚ ਜੀ।
ਅੱਛਾ, ਦੁੱਧ ਦੀ ਹੁਣ ਸ਼ਾਰਟੇਜ ਹੋਣੀ ਹੈ।
ਹਾਂਜੀ, ਦੁੱਧ ਦੀ ਸ਼ਾਰਟੇਜ ਹੈ ਜੀ।
ਠੀਕ ਹੈ।
ਹਾਂਜੀ
ਅੱਛਾ ਬਾਈ, ਅੱਜ ਜਿਹੜੀ ਪਹਿਲੇ ਨੰਬਰ ਤੇ ਝੋਟੀ ਦਿਖਾਵਾਂਗੇ ਆਪਾਂ,
ਹਾਂਜੀ, ਇਹ ਖਾਨ ਬੁੱਲ ਦੀ ਹੈ ਜੀ।
ਖਾਣ ਬੋਲਦੀ ਹੈ, ਦੰਦੋਂ ਖੀਰੀ ਹੈ, ਉਮਰ ਇਹਦੀ ਅੰਦਾਜ਼ਾ ਕਿੰਨੀ?
ਦੰਦੋਂ ਬਿਲਕੁਲ ਖੀਰੀ ਹੈ ਜੀ ਹਜੇ। ਇੱਕ ਸਾਲ ਤੇ ਸੱਤ ਮਹੀਨੇ ਉਮਰ ਹੈ ਜੀ ਇਹਦੀ।
ਇੱਕ ਸਾਲ ਤੇ ਸੱਤ ਮਹੀਨੇ, ਹਜੇ ਉੱਨੀ ਕੁ ਮਹੀਨੇ ਉਮਰ ਬਣਦੀ ਹੈ।
ਤੇ ਸੱਤ ਮਹੀਨੇ, ਹਾਂਜੀ, ਉੱਨੀ ਕੁ ਮਹੀਨੇ ਉਮਰ ਹੈ ਹਾਂਜੀ ਇਹਦੀ ਹਜੇ।
ਠੀਕ ਹੈ। ਅੱਛਾ ਬਾਈ, ਏ ਆਈ ਤਾਂ ਨਹੀਂ ਹੋਈ ਹਜੇ?
ਏ ਆਈ ਨਹੀਂ ਇਹਦੀ ਹੋਈ ਜੀ। ਇਹ ਬਸ ਇੱਕ ਵਾਰੀ ਤਾਰਾਂ ਜ਼ਰੂਰ ਦਿੱਤੀਆਂ ਅਸੀਂ ਹਜੇ। ਏ ਆਈ ਸਾਨੂੰ ਐ ਹੁੰਦਾ ਵੀ ਦੋ ਸਾਲ ਦੀ ਤਾਂ ਹੋਵੇ ਜੀ।
ਠੀਕ ਹੈ।
ਹਾਂਜੀ।
ਇਹਦੀ ਮਾਂ ਦੇ ਦੁੱਧ ਦੀ ਜੇ ਗੱਲ ਕਰੀਏ ਤਾਂ?
ਇਹਦੀ ਮਾਂ ਥੱਲੇ ਉੱਨੀ ਲੀਟਰ ਦੁੱਧ ਸੀ, ਪਿੰਦੀ ਸਿੱਧੂ ਵਾਲੇ ਚੈਨਲ ਤੇ ਵਿਕੀ ਸੀ ਜੀ ਉਹ ਮੱਝ।
ਠੀਕ ਹੈ।
ਹਾਂਜੀ, ਇਹਦੀ ਮਾਂ।
ਅੱਛਾ ਬਾਈ, ਇਹਦਾ ਰੇਟ ਕੀ ਰੱਖਦੇ ਹੋ?
ਰੇਟ ਇਹਦਾ ਫੋਨ ਤੇ ਰੱਖਾਂਗੇ ਜੀ।
ਦੋਸਤੋ ਝੋਟੀ ਦੇਖਿਓ, ਉੱਨੀ ਕੁ ਮਹੀਨੇ ਬਾਈ ਦੱਸਦਾ ਉਮਰ ਹੈ, ਜੈਡ ਬਲੈਕ ਹੈ, ਖਾਣ ਬੁੱਲ ਦੀ ਆਪ ਹੈ, ਏ ਆਈ ਹਜੇ ਦੀ ਹੋਈ ਨਹੀਂ, ਰੇਟ ਫੋਨ ਤੇ ਆ, ਫੁੱਲ ਪਲੀ ਵੀ ਸੋਹਣੀ ਸੰਭੀ ਹੋਈ ਝੋਟੀ, ਪੂਰਾ ਬਾਡੀ weight ਹੈ। ਤੋਰ ਕੇ ਬਾਈ ਨੂੰ ਸੋ ਤੋਰ ਕੇ ਦਿਖਾਉਣੇ ਆ ਦੋਸਤੋ ਜਿੰਨਾ ਕੁ ਤੁਰ ਸਕੀਆਂ।
ਹਾਂਜੀ, ਤੋਰ ਦੇ ਜੀ।
ਢਾਂਚੇ ਦੀ ਬਣਾਵਟ ਬੜੀ ਚੰਗੀ ਹੈ, ਸਾਇਲੇਜ ਵੀਰ ਪਾਉਂਦਾ ਹੈ ਪਰ ਸਾਂਭ ਸੰਭਾਲ ਨਾਲ ਵੈਸੇ ਵੀ ਚੰਗੀ ਹੈ। ਸਟਰਕਚਰ ਦੇਖੋ ਕੱਟੀ ਦਾ, ਜੈਡ ਬਲੈਕ ਝੋਟੀ ਹੈ।
ਬੜਾ ਸੋਹਣਾ ਢਾਂਚਾ ਦੱਸੋ। ਇੱਥੋਂ ਹੀ ਉਹ ਮੱਝ ਵਿਕੀ ਸੀ ਜਿਹੜੀ ਸਵਾ ਪੰਜ ਲੱਖ ਦੀ ਵਿਕੀ ਸੀ। ਲਿਆ ਵੀਰੇ ਵਾਪਸ। ਸਟਰਕਚਰ ਦੇਖੋ ਕਰਮ ਵਾਲੀ ਦਾ। ਥਣ ਇਹਦੇ ਚਾਰ ਹੀ ਹੈ ਸਿਮਰਜੀਤ ਬਾਈ?
ਹਾਂਜੀ, ਜਮਾਂ ਬਿਲਕੁਲ ਚਾਰ ਥਣ ਜੀ।
ਠੀਕ ਹੈ, ਥਣ ਦੋਸਤੋ ਚਾਰ ਹੀ ਇਹਦੇ। ਢਾਂਚਾ ਬਹੁਤ ਸੋਹਣਾ ਝੋਟੀ ਦਾ। ਸੋ ਜਿਹਨੇ ਮੁਰ੍ਹਾ ਨਸਲ ਤੇ ਕੰਮ ਕਰਨਾ, ਇੱਕ ਸੋਹਣੀ ਝੋਟੀ ਹੈ। ਮਾਂ ਦਾ ਦੁੱਧ ਵੀ ਉੱਨੀ ਕਿਲੋ ਬਾਈ ਕਹਿੰਦਾ ਚੋਇਆ ਹੈ, ਜੈਡ ਬਲੈਕ ਹੀ ਹੈ ਪਸ਼ੂ। ਬਾਕੀ ਮੱਝਾਂ ਬਾਈ ਕੋਲ ਦੋ ਥਣੀਆਂ ਵੀ ਹੈ ਵਿੱਚ, ਇੱਕ ਮੱਝ ਬੜੇ ਚੰਗੇ ਦੁੱਧ ਵਾਲੀ ਤੇ ਉਹ ਇਸ ਟਾਈਮ ਡਰਾਈ ਚੱਲ ਰਹੀਆਂ, ਜਿਹਦੇ ਕਰਕੇ ਬਾਈ ਕਹਿੰਦਾ ਵੀ ਦੁੱਧ ਵਾਸਤੇ ਇੱਕ ਵੱਡੀ ਮੱਝ ਦੀ ਲੋੜ ਹੈ, ਤਾਂ ਹੀ ਇਹ ਝੋਟੀਆਂ ਵੇਚਣੀਆਂ ਤੇ ਦੁੱਧ ਵਾਲੀ ਕੋਈ ਵੱਡੀ ਮੱਝ ਲੈ ਲੈਣੀ ਹੈ।
ਥਣ ਦਿਖਾਉਣੇ ਤਾਂ ਦਿਖਾ ਵੀ ਦਿੰਦੇ ਹਾਂ ਜੀ।
ਚਾਰੇ ਥਣ ਸੋਹਣੇ ਆ। ਠੀਕ ਹੈ ਬਾਈ, ਸੋਹਣਾ ਢਾਂਚਾ ਹੈ, ਖੁੱਲੇ ਡੁੱਲੇ ਪੁੜਿਆਂ ਦੀ ਹੈ ਉੱਤੋਂ। ਜਿਹੜੀ ਬਾਈ ਤੂੰ ਅੱਗੇ ਝੋਟੀ ਵੇਚਣੀ ਹੈ ਆਪਾਂ,
ਇਹ ਅਭਿਮਨਿਊ ਬੁੱਲ ਦੀ ਹੈ ਜੀ।
ਦੰਦੋਂ ਕਿਵੇਂ ਇਹ?
ਇਹ ਦੋ ਦੰਦ ਹੈ ਜੀ ਇਹਦੇ ਨਾਲ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਇਹਨੂੰ ਸੂਈ ਨੂੰ ਚਾਰ ਮਹੀਨੇ ਹੋ ਗਏ ਜੀ।
ਹੁਣ ਦੁੱਧ ਕਿੰਨਾ ਦੇ ਰਹੀ ਹੈ?
ਹੁਣ ਇਹਦੇ ਥੱਲੇ ਨੌ ਤੋਂ ਦਸ ਕਿਲੋ ਦੁੱਧ ਹੈ ਜੀ।
ਤਾਜੀ ਦਾ ਕਿੰਨਾ ਕਰਿਆ?
ਤਾਜੀ ਥੱਲੇ ਪੰਦਰਾਂ ਲੀਟਰ ਤੇ ਚਲੀ ਗਈ ਸੀ ਜੀ। ਹੁਣ ਇੱਕ ਤਾਂ ਸਾਈਲੇਜ ਵਗੈਰਾ ਪਾਉਣ ਦੀ ਹੋ ਗਈ ਸਾਨੂੰ ਜੀ, ਝੋਨਾ ਲੱਗੀ ਜਾਂਦਾ, ਸੇਵਾ ਘਟ ਗਈ, ਆਪਣੇ ਲੇਬਰ ਵਾਲਾ ਬੰਦਾ ਰੱਖਿਆ ਹੋਇਆ ਨੇ।
ਅੱਛਾ, ਠੀਕ ਹੈ।
ਇਹ ਨਾ ਮੱਛਰ ਦਾ ਕਰਕੇ ਥੋੜ੍ਹਾ ਜਿਹਾ ਦੋ ਤਿੰਨ ਕਿਲੋ ਦੁੱਧ ਡਾਊਨ ਹੋ ਗਿਆ।
ਅੱਛਾ, ਦੋ ਤਿੰਨ ਕਿਲੋ ਦੁੱਧ ਡਾਊਨ, ਹੁਣ ਵੀ ਨੌ ਕਿਲੋ ਤੋਂ ਬਾਹਰ ਹੈ ਫਿਰ।
ਹਾਂ, ਜਿੰਨਾ ਦੁੱਧ ਹੁਣ ਦੱਸਿਆ ਸਮਝ ਲਓ ਵੀ ਉਹ ਦਸ ਕਿਲੋ, ਨੌ ਕਿਲੋ ਹੁਣ ਦੁੱਧ ਕੰਡੇ ਵਾਲਾ ਹੈਗਾ।
ਅੱਛਾ, ਇਹ ਬੱਚਾ ਇਹਦਾ?
ਬੱਚਾ ਇਹਦਾ ਐਕਸਪਾਇਰ ਹੋ ਗਿਆ ਸੀ ਜੀ ਸੂਣ ਸਾਰ ਉਹਦੀ।
ਉਹ ਤਾਂ ਵੈਸੇ ਮੈਨੂੰ ਵੀ ਇਹ ਗੱਲ ਦਾ ਪਤਾ, ਸ਼ਾਇਦ ਫੋਟੋ ਵੀਡੀਓ ਹੋਊਗੀ ਤੇਰੇ ਕੋਲ ਕੋਈ।
ਹਾਂਜੀ ਹਾਂਜੀ, ਹੈਗੀ ਹੈ ਜੀ ਫੋਟੋ ਇਹਦੀ।
ਠੀਕ ਹੈ। ਅੱਛਾ ਬਾਈ, ਹੁਣ ਇਹ ਮਿਲਦੀ ਕਿਵੇਂ ਹੈ ਬਿਨਾਂ ਬੱਚੇ ਤੋਂ?
ਇਹ ਤਾਂ ਬਸ ਮਾੜੀ ਜਿਹੀ ਮੁੱਠੀ ਚਾਟ ਦੀ ਸਿੱਟੋ ਤੇ ਬਹਿ ਜਾਓ, ਬੁੜੀ ਬਹਿ ਜੇ, ਬੰਦਾ ਬਹਿ ਜੇ ਜੀ।
ਅੱਛਾ,
ਹਾਂ, ਜਦੋਂ ਮਰਜ਼ੀ ਹੈ ਚੋਲੋ ਇਹਨੂੰ।
ਗੱਭਣ ਤਾਂ ਨਹੀਂ ਹੋਈ ਇਹ?
ਗੱਭਣ ਛੱਬੀ ਦਿਨਾਂ ਦੀ ਆਈ ਹੋਈ ਵੀ ਇਹਦੇ, ਛੱਬੀ ਦਿਨ ਹੋ ਗਏ ਜੀ।
ਅੱਛਾ,
ਸ਼ਾਮ ਬਾਲਕੀਆਂ ਬੁੱਲ ਦੀ ਆਈ ਕਰਾਈ ਇਹਦੇ।
ਠੀਕ ਹੈ, ਛੱਬੀ ਦਿਨ ਹੋ ਗਏ, ਜਾਣੀ ਹਜੇ ਕਨਫਰਮ ਚ ਨਹੀਂ।
ਕਨਫਰਮ ਚ ਨਹੀਂ, ਹਾਂਜੀ, ਆਪਾਂ ਖਾਲੀ ਸਮਝ ਕੇ ਦੇਵਾਂਗੇ ਜੀ।
ਅੱਛਾ, ਇਹ ਇਹਦੀ ਮਾਂ ਜਿਹੜੀ ਹੈ ਉਹ ਮੇਰੇ ਖਿਆਲ ਚ ਜੰਗੀ ਰਾਣੇ ਪਿੰਡ, ਨਹੀਂ ਸੌਰੀ, ਸ਼ਾਇਦ ਖਾਈ ਪਿੰਡ ਚੋਂ।
ਖਾਈ ਪਿੰਡ ਦੇ ਵਿੱਚੋਂ ਵਿਕੀ ਸੀ ਬਾਈ ਕੁਲਵਿੰਦਰ ਦੇ ਘਰੋਂ। ਹਾਂਜੀ, ਉਹ ਇਹਦੀ ਮਾਂ ਸੀ ਜੀ।
ਠੀਕ ਹੈ, ਉਹ ਇਹਦੀ ਮਾਂ ਸੀ ਨਾ। ਠੀਕ ਹੈ, ਦੱਸੋ ਬਾਈ ਕੁਲਵਿੰਦਰ ਕੋਲ ਖਾਈ ਪਿੰਡ ਚ ਇੱਕ ਝੋਟੀ ਸੀ, ਪਿੱਛੋਂ ਜਿਹੜਾ ਉਹ ਝੋਟੀ ਤੁਰੀ ਸੀਗੀ ਡਾਕਟਰ ਗੁਰਪ੍ਰੀਤ ਸਿੰਘ ਸੰਧੂ ਕਲਾਂ ਵਾਲੇ ਬਾਈ ਜੀ ਹੋਰੀ ਉਹਨਾਂ ਕੋਲੋਂ, ਤੇ ਉੱਥੋਂ ਹੀ ਇਹ ਉਸੇ ਮੱਝ ਦੀ ਕੱਟੀ ਬਾਈ ਨੇ ਲੈ ਆਂਦੀ ਸੀਗੀ।
ਹਾਂਜੀ,
ਉਹ ਝੋਟੀ ਖਾਈ ਪਿੰਡ 'ਚ ਜਾ ਵੜੀ ਸੀ ਤੇ ਖਾਈ 'ਚੋਂ ਆਪਾਂ ਵੀਡੀਓ ਪਾਈ ਸੀ, ਉਸ ਤੋਂ ਬਾਅਦ 'ਚੋਂ ਝੋਟੀ ਸੇਲ ਹੋਈ ਸੀ, ਉਹ ਵੀ ਵੀਡੀਓ ਸੋਹਣੀ ਚੱਲੀ ਸੀ। ਇਹ ਵੀ ਜੈਡ ਬਲੈਕ ਝੋਟੀ ਹੈ, ਹਵਾਨਾ ਜਿੰਨਾ ਹੁਣ ਦਿਖਾਉਂਦੀ ਉਹ ਸੋਹਣਾ ਹੈ। ਦੋ ਦੰਦ ਦਾ ਜੇ ਕਨਫਰਮ ਹੈ, ਚਾਰ ਮਹੀਨੇ ਹੋ ਗਏ ਸੂਈ ਨੂੰ, ਦੁੱਧ ਦੇ ਰਹੀ ਹੈ ਇਸ ਟਾਈਮ ਨੌ ਕਿਲੋ ਤੋਂ ਬਾਹਰ, ਪਰ ਤੁਸੀਂ ਨੌ ਕਿਲੋ ਦੇ ਹਿਸਾਬ ਤੇ ਸੌਦਾ ਕਰ ਲਿਓ। ਦੁੱਧ ਚੰਗਾ ਸੀ, ਪਰ ਹੁਣ ਜਿਹੜਾ ਮੱਛਰ ਤੇ ਮੱਖੀਆਂ ਹੋਣ ਕਰਕੇ ਬਾਈ ਕਹਿੰਦਾ ਵੀ ਦੁੱਧ ਕੁਛ ਘਟੀ ਹੈ। ਨਾਲ ਝੋਨੇ ਦਾ ਕੰਮ ਤੇ ਸਾਈਲੇਜ ਵੀ ਬਾਈ ਨੇ ਪਾਇਆ, ਤੁਸੀਂ ਮੱਕੀ ਦੇਖੋਗੇ ਪਸ਼ੂਆਂ ਮੂਹਰੇ ਪਈ, ਤਾਂ ਉਹਦੇ ਕਰਕੇ ਬਾਈ ਕਹਿੰਦਾ ਵੀ ਸੰਭਾਲ ਥੋੜੀ ਜਿਹੀ ਘਟੀ ਹੈ। ਸੋ ਦੋਸਤੋ ਥੋੜਾ ਇਹ ਖਿੱਚ ਕਰੂਗੀ ਘਰ ਨੂੰ ਜਾਣ ਦੀ ਤੇ, ਪਰ ਤੋਰ ਕੇ ਫਿਰ ਵੀ ਦਿਖਾ ਦਿੰਦੇ ਆ। ਸਿੰਗ ਇਹਦੇ ਛੋਟੇ ਹੀ ਹੈ, ਬਾਕੀ ਜੋ ਸਾਈਜ਼ ਹੈ ਉਹ ਤੁਹਾਡੇ ਸਾਹਮਣੇ। ਹਵਾਨਾ ਸਾਫ ਸੁਥਰਾ ਹੈ, ਜਿੰਨਾ ਕੁ ਦੁੱਧ ਹੁਣ ਹੈਗਾ ਉਹ ਤੁਹਾਨੂੰ ਦੱਸਦਾ ਹੈ, ਬਾਕੀ ਤੁਸੀਂ ਇਹ ਚੋ ਕੇ ਲੈ ਲਓਗੇ। ਹਵਾਨਾ ਸਾਫ ਸੁਥਰਾ ਦਿਖਾਉਂਦੀ ਹੈ।
ਅੰਦਰ ਲੈ ਜਾਈਏ ਜੀ?
ਅੰਦਰ ਹੀ ਬੰਨ ਗਏ?
ਹਾਂ ਹਾਂ।
ਨਹੀਂ, ਲਿਆਓ ਬਾਹਰ ਕੇ।
ਦੋਸਤੋ, ਬਾਈ ਦੇ ਹੋਰ ਪਸ਼ੂ ਵੀ ਤੁਸੀਂ ਦੇਖ ਲਓ, ਇਹ ਡਰਾਈ ਚੱਲ ਰਹੇ ਆ ਸਾਰੇ ਪਸ਼ੂ, ਤੇ ਇਹ ਝੋਟੀ ਇਹਨਾਂ ਦੇ ਵਿੱਚ ਹੀ ਵੱਜਦੀ ਆ। ਬਾਈ ਕਹਿੰਦਾ ਵੀ ਆਪਾਂ ਧਾਰਾਂ ਮਾਰ ਕੇ ਵੀ ਦਿਖਾ ਦਿੰਦੇ ਆ। ਸੋ ਚੰਗੇ ਪਸ਼ੂ ਸੰਭਾਲਦਾ ਬਾਈ। ਤੁਸੀਂ ਇਹ ਸਾਰੀਆਂ ਡਰਾਈ ਮੱਝਾਂ ਦੇਖ ਰਹੇ ਹੋ ਇਸ ਟਾਈਮ, ਇਸੇ ਕਰਕੇ ਬਾਈ ਕਹਿੰਦਾ ਵੀ ਇੱਕ ਸੱਜਰ ਮੱਝ ਪਾ ਲੈਂਦੇ ਆ ਜਿਹਦੇ ਨਾਲ ਘਰ ਦਾ ਦੁੱਧ ਦਾ ਸਰਦਾ ਰਹੂਗਾ। ਸੋ ਇਹ ਝੋਟੀ ਦੀ ਮਿਲਕਿੰਗ ਵੀ ਬਾਈ ਕਹਿੰਦਾ ਨਾਲ ਹੀ ਕਰ ਦਿੰਦੇ ਆ ਇਸੇ ਵੀਡੀਓ 'ਚ। ਚਾਟ ਪਾ ਲਈ ਹੈ ਬਾਈ ਨੇ, ਆਪਾਂ ਦੇਖ ਲਾਂਗੇ ਵੀ ਇਹ ਕਿਵੇਂ ਪਸਮਦੀ ਹੈ। ਸੀਲ ਸ਼ਰੀਫ ਹੈ, ਜਿਹਨੇ ਖਰੀਦਣੀ ਆ ਤਾਂ ਇੱਕ ਚੰਗੀ ਮੱਝ ਦੀ ਧੀ ਹੈ ਇਹ। ਇਹਦੀ ਮਾਂ ਥੱਲੇ ਵੀ ਦੁੱਧ ਚੰਗਾ ਜਿਹੜਾ ਉਹ ਸੀਗਾ। ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ। ਰੇਟ ਬਾਈ ਨੇ ਫੋਨ ਤੇ ਹੀ ਰੱਖਿਆ, ਜਦੋਂ ਪਸਮ ਆਉਂਦੀ ਹੈ ਤਾਂ ਫਿਰ ਤੁਹਾਨੂੰ ਧਾਰਾਂ ਵੀ ਦਿਖਾ ਦੂੰਗਾ। ਦੋਸਤੋ, ਪਸਮ ਆਈ ਝੋਟੀ ਸੋਹਣਾ ਥਣ ਕੱਢਦੀ ਹੈ ਪਸਮਾ ਦੇ ਵਿੱਚ। ਤੁਸੀਂ ਦੇਖੋ, ਦੁੱਧ ਵਾਲੇ ਪਸ਼ੂ ਦੀ ਇਹੀ ਨਿਸ਼ਾਨੀ ਹੈ। ਬਾਈ ਧਾਰਾਂ ਵੀ ਮਾਰ ਦਿਓ, ਮੈਂ ਜ਼ੂਮ ਕਰ ਲੂੰਗਾ ਦੋਸਤੋ ਤੇ ਤੁਹਾਨੂੰ ਧਾਰਾਂ ਦਿਖਾ ਦੂੰਗਾ, ਕਿਉਂਕਿ ਤੋਕੜ ਪਸ਼ੂ ਹੈ ਤਾਂ ਡਰੇ ਨਾ। ਪਿਛਲੇ ਥਣਾਂ ਚੋਂ ਧਾਰਾਂ ਤੁਸੀਂ ਦੇਖੋ। ਸੋ ਦੋਸਤੋ, ਪਰਲੇ ਥਣ ਚੋਂ ਹੁਣ ਧਾਰ ਤੁਸੀਂ ਦੇਖ ਲਓ, ਪਰਲਿਆਂ ਮੂਹਰਲਿਆਂ ਚੋਂ ਵੀ ਮਾਰੀ ਧਾਰਾਂ ਬਾਈ। ਇਹ ਅਗਲੇ ਥਣਾਂ ਚੋਂ ਧਾਰਾਂ ਦੋਸਤੋ, ਵੈਸੇ ਕਲੀਅਰ ਆ ਪਰ ਫਿਰ ਵੀ ਕੋਲੋਂ ਆ ਕੇ ਚੋ ਲਿਓ ਜੀ। ਸੋ ਇਹ ਦੋਸਤੋ ਅੱਜ ਦੋ ਨਗ ਬਾਈ ਨੇ ਵਿਕਾਊ ਕੀਤੇ, ਜਿਹਦੇ ਚ ਇੱਕ ਝੋਟੀ ਤੁਸੀਂ ਦੇਖ ਰਹੇ ਹੋ ਤੇ ਇਹ ਤੋਂ ਇਲਾਵਾ ਇੱਕ ਅਸਰ ਝੋਟੀ ਵਿਕਰੀ ਵਾਲੀ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।